ਓ ਬੀਬੀ ਤੇਰੇ ਮੁੱਕ ਜਾਣ ਵੈਰ ਪਾ ਲੇ ਤੂੰ ਬਾਬਾ ਨੂੰ ਖੈਰ ਕੋਈ ਆਟਾ ਰੋਟੀ ਕੋਈ ਚਾਹ ਦਾ ਪੈਲਾ ਕੋਈ ਦੁੱਧਾ ਗੜਵਾ ਬਾਬਾ ਤੂੰ ਕਹੋ ਨਾ ਦੁਨੀਆਂ ਦਾ ਕਰੋੜਾਂ ਦੇ ਪਹੁੰਚ ਗਈ ਆ ਤੂੰ ਇਹ ਲੱਖ ਰੁਪਈਆ ਨਹੀਂ ਲੈ ਜਾਂਦਾ ਓਹੋ ਮਾਦਾ ਤੇਰਾ ਲੱਗ ਸੈਦਾ ਨੀਂ ਤੂੰ ਬਾਬੇ ਨੂੰ ਜਾਣਦੀ ਨਹੀਂ ਅਜੇ ਬਾਬੇ ਬੜੀ ਪਹੁੰਚੀ ਹੋਈ ਚੀਜ਼ ਨੇ ਤੇ ਮਾਦਾ ਦੇ ਬਾਬੇ ਨੂੰ ਰੁਪਈਆ 111 ਤੇਰੇ ਖਰਚ ਕਰਦੀਏ ਪੌ 12 ਤੇਰੇ ਖਰਚੇ ਰਵੇ ਨਾ ਕੋਈ ਵਿਹਲਾ ਫੁੱਲਾ ਆਵੇ ਪੈਸਾ ਤੇ ਲੈ ਬਾਬਾ ਤੂੰ ਸੱਚੀ ਮਰੰਗ ਦੇਂਦੇਂ ਕਰਕੇ ਇਸ ਮਤ ਹਾਂ ਤੇਰੇ ਥੱਲੇ ਵਿਛਾ ਦੀਏ ਨੋਟਾਂ ਦਾ ਖੇਤ ਮੇਰੇ ਮੱਥੇ ਤੇ ਕਰਦੀ ਇਸਦੇਲੇ ਫਿਰ ਬਣੇਗੀ ਬਾਬੇ ਉਹ ਬਾਬਾ ਤੂੰ ਮੇਰਾ ਮੱਥਾ ਵੇਖਿਆ ਤਾਂ ਕੀ ਵਿੱਚ ਵੇਖਿਆ ਮੀਵੀ ਮੈਂ ਤੇਰਾ ਮੁਕੱਦਰ ਵੇਖਿਆ ਕਿਹਦੇ ਬਹੁਤ ਵੱਡਾ ਕਸ਼ਟ ਆ ਉਹ ਕਸ਼ਟ ਦਾ ਉਪਾਅ ਬਹੁਤ ਔਖਾ ਇਥੇ ਹੋਣਾ ਨੂੰ 52000 ਰੁਪਏ ਦੀ ਅਸੀ ਵਾਲੀ ਗੁਈ ਬਾਬੇ ਪਾੜਾ ਚ ਜਾ ਕੇ ਲੰਗਰ ਲਾਉਣਗੇ ਫਿਰ ਕਿਤੇ ਕਿਰੇ ਦੁੱਖ ਜਾਣੇ ਵਾਰਨ ਬਾਬਾ ਸੌਖਤਾ ਨਹੀਂ ਮੈਂ ਤਉ ਦਿੱਤੀ ਜਾਨੀ ਮੇਰੇ ਅੱਖਾਂ ਬੱਦੋ ਹੁਣ ਮੈਂ ਤੇ ਮੇਰੇ ਅੱਖਾਂ ਦਾ ਹੱਲ ਕਰ ਮੇਰੇ ਸ਼ਰਮਾ ਹੈਗਾ ਟਪਾਰ ਬੀਬੀ ਤੇਰੇ ਵੇੜੇ ਚ ਖੜਾ ਦੀਏ ਠਾਰ ਤੇਰੀਆਂ ਅੱਖਾਂ ਕਰਦੀਏ ਠੰਡੀਆਂ ਠਾਰ ਇੱਕ ਵਾਰ ਪਗਵਾਲਾ ਬਾਬੇ ਤੋਂ ਸਰਵੇਂ ਰਿਸ਼ਤਾ ਲੈ ਮਾਤਾ ਫੋਲਟ ਅੱਖਾਂ ਨਾ ਖੋਲੀ ਅੱਧਾ ਘੰਟਾ ਖਾਣਾ ਖੋਲੀ ਅੱਖਾਂ ਤੇਰੀਆਂ ਠੰਡੀਆਂ ਠਾਰ ਹੋ ਜਾਣੀਆਂ ਅੱਧੇ ਘੰਟੇ ਬਾਅਦ ਜਦ ਤੂੰ ਅੱਖਾਂ ਖੋਲੇਗੀ ਤੇਰੀਆਂ ਅੱਖਾਂ ਖੁੱਲ ਜਾਣੀਆਂ ਸਦਾ ਲਈ ਬੀਬੀ ਅੱਧਾ ਘੰਟਾ ਖਾਣੀ ਖੋਲੀਆਂ